ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗੌੜੀ ਬੈਰਾਗਣ ਮਹੱਲਾ 3 ਸਤਗੁਰ ਤੇ ਜੋ ਮੋਹ ਫੇਰੇ ਤੇਵੇ ਮੁਖ ਬੁਰੇ ਦੇਸਨ ਅਨ ਦਿਨ ਬੱਦੇ ਮਾਰਿਅਨ ਫਿਰ ਵੇਲਾ ਨਾ ਲਹਨ ਹਰ ਹਰ ਰੱਖੋ ਕਿਰਪਾ ਧਾਰ ਸਤ ਸੰਗਤ ਮਿਲਾਏ ਪ੍ਰਭ ਹਰ ਹਿਰਦੈ ਹਰ ਗੁਣ ਸਾਰ ਰਹਾਉ ਸੇ ਭਗਤ ਹਰ ਭਾਵ ਦੇ ਜੋ ਗੁਰਮੁਖ ਭਾਏ ਚਲੰਨ ਆਪ ਛੋੜ ਸੇਵਾ ਕਰਨ ਜੀਵਤ ਮੋਏ ਰਹਿਨ ਜਿਸ ਦਾ ਪਿੰਡ ਪ੍ਰਾਣ ਹੈ ਤਿਸ ਕੀ ਸਰਕਾਰ ਉਹ ਕਿਉ ਮਨੋ ਵਿਸਾਰੀਐ ਹਰ ਰਖੀਐ ਹਿਰਦੈ ਧਾਰ ਨਾਮ ਮਿਲੇ ਪਤ ਪਾਈਐ ਨਾਮ ਮੰਨਿਆ ਸੁਖ ਹੋਇ ਸਤਗੁਰ ਤੇ ਨਾਮ ਪਾਈਐ ਕਰਮ ਮਿਲੇ ਪ੍ਰਭ ਸੋਇ ਸਤਗੁਰ ਤੇ ਜੋ ਮੋਹ ਫੇਰੇ ਓਏ ਭ੍ਰਮ ਦੇ ਨਾਟਕੰਨ ਤਰਤ ਅਸਮਾਨ ਨਾ ਚੱਲਈ ਵਿੱਚ ਵਿਸਤਾ ਪਏ ਪਚੰਨ ਇਹੋ ਜੱਗ ਭਰਮ ਭਲਾਇਆ ਮੋਹ ਠਗੌਲੀ ਪਾਏ ਜਿੰਨਾ ਸਤਗੁਰ ਭੇਟਿਆ ਤਿੰਨ ਨੇੜ ਨਾ ਭਟੇ ਮਾਏ ਸਤਗੁਰ ਸੇਵਨ ਸੋ ਸੋਹਣੇ ਹਉਮੈ ਮੈਲ ਗਵਾਇ ਸ਼ਬਦ ਰਤੇ ਸੇ ਨਿਰਮਲੇ ਚੱਲੇ ਸਤਗੁਰ ਭਾਏ ਹਰ ਪ੍ਰਭ ਦਾਤਾ ਏਕ ਤੂੰ ਤੂੰ ਆਪੇ ਬਖਸ਼ ਮਲਾਏ ਜਨ ਨਾਨਕ ਸਰਣਾਗਤੀ ਜਿਉਂ ਭਾਵੇਂ ਤਿਵੇਂ ਛਡਾਏ ਰਾਗ ਗਉੜੀ ਪੂਰਬੀ ਮਹੱਲਾ ਚੌਥਾ ਕਰਹਲੇ ਇੱਕ ਓੰਕਾਰ ਸਤਗੁਰ ਪ੍ਰਸਾਦ ਕਰਹਲੇ ਮਨ ਪਰਦੇਸੀਆ ਕਿਉ ਮਿਲਿਆ ਹਰ ਮਾਇ ਗੁਰ ਭਾਗ ਪੂਰੇ ਪਾਇਆ ਗਲ ਮਿਲਿਆ ਪਿਆਰਾ ਆਇ ਮਨ ਕਰਹਲਾ ਸਤਗੁਰੂ ਪ੍ਰਖ ਧਿਆਇ ਰਹਾ ਮਨ ਕਰਹਲਾ ਵਿਚਾਰਿਆ ਹਰ ਰਾਮ ਨਾਮ ਧਿਆਇ ਜਿੱਤੇ ਲੇਖਾ ਮੰਗੀਐ ਹਰ ਆਪੇ ਲਏ ਛਡਾਏ ਮਨ ਕਰਹਲਾ ਅਤ ਨਿਰਮਲਾ ਮਲ ਲਾਗੀ ਹਉ ਮੈਂ ਆਇ ਪਰਤਖ ਪਿਰ ਘਰ ਨਾਲ ਪਿਆਰਾ ਵਿਛੜ ਚੋਟਾਂ ਖਾਏ ਮਨ ਕਰਹਲਾ ਮੇਰੇ ਪ੍ਰੀਤਮਾ ਹਰ ਹਿਰਦੈ ਪਾਲ ਭਲਾਏ ਉਪਾਏ ਕਿਤੇ ਨਾ ਲੱਭਈ ਗੁਰ ਹਿਰਦੈ ਹਰ ਦੇਖਾਏ ਮਨ ਕਰਹਲਾ ਮੇਰੇ ਪ੍ਰੀਤਮਾ ਦਿਨ ਰਹਿਣ ਹਰ ਲਿਵ ਲਾਏ ਘਰ ਜਾਏ ਪਾਵਹਿ ਰੰਗ ਮਹਿਲੀ ਗੁਰ ਮੇਲੇ ਹਰ ਮੇਲਾਏ ਮਨ ਕਰਹਲਾ ਤੂੰ ਮੀਤ ਮੇਰਾ ਪਾਖੰਡ ਲੋਭ ਤਜ ਜਾਏ ਪਾਖੰਡ ਲੋਬੀ ਬਿਮਾਰੀ ਐ ਜਮ ਡੰਡ ਦੇ ਸਜਾਏ ਮਨ ਕਰਹਲਾ ਮੇਰੇ ਪ੍ਰਾਨ ਤੂੰ ਮੈਲ ਪਾਖੰਡ ਭਰਮ ਗਵਾਏ ਹਰ ਅੰਮ੍ਰਿਤ ਸਰ ਗੁਰ ਪੂਰਿਆ ਮਿਲ ਸੰਗਤੀ ਮਲ ਲਹਿ ਜਾਏ ਮਨ ਕਰਹਲਾ ਮੇਰੇ ਪਿਆਰਿਆ ਇੱਕ ਗੁਰ ਕੀ ਸਿੱਖ ਸੁਣਾਏ ਇਹੋ ਮੋਹ ਮਾਇਆ ਪਸਰਿਆ ਅੰਤ ਸਾਥ ਨਾ ਕੋਈ ਜਾਏ ਮਨ ਕਰਹਲਾ ਮੇਰੇ ਸਾਜਨਾ ਹਰ ਖਰਚ ਲੀਆ ਪਤ ਪਾਏ ਹਰ ਦਰਗਹ ਪੈਨਾਇਆ ਹਰ ਆਪ ਲਿਆ ਗਲ ਲਾਏ ਮਨ ਕਰਹਲਾ ਗੁਰ ਮੰਨਿਆ ਗੁਰਮੁਖ ਕਾਰ ਕਮਾਏ ਗੁਰ ਅਗੇ ਕਰ ਜੋਦੜੀ ਜਨ ਨਾਨਕ ਹਰ ਮੇ ਲਾਏ ਗੌੜੀ ਮਹੱਲਾ ਚੌਥਾ ਮਨ ਕਰਹਲਾ ਵਿਚਾਰਿਆ ਵਿਚਾਰ ਦੇਖ ਸੰਭਾਲ ਬਨ ਫਿਰ ਤੱਕੇ ਬਨ ਵਾਸੀਆ ਪਿਰ ਗੁਰਮੁਤਰਿ ਦੈ ਨਿਹਾਲ ਮਨ ਕਰਹਲਾ ਗੁਰ ਗੋਵਿੰਦ ਸੰਭਾਲ ਰਹਾਉ ਮਨ ਕਰਹਲਾ ਵਿਚਾਰੀਆ ਮਨ ਮੁਖ ਫਾਥਿਆ ਮਹਾ ਜਾਲ ਗੁਰਮੁਖ ਪ੍ਰਾਣੀ ਮੁਕਤ ਹੈ ਹਰ ਹਰ ਨਾਮ ਸੰਭਾਲ ਮਨ ਕਰਹਲਾ ਮੇਰੇ ਪਿਆਰਿਆ ਸਤ ਸੰਗਤ ਸਤ ਗੁਰ ਭਾਲ ਸਤ ਸੰਗਤ ਲਾਗ ਹਰ ਧਿਆਈ ਐ ਹਰ ਹਰ ਚੱਲੈ ਤੇਰੇ ਨਾਲ ਮਨ ਕਰ ਹਲਾ ਵਡ ਭਾਗਿਆ ਹਰ ਏਕ ਨਦਰ ਨਿਹਾਲ ਆਪ ਛਡਾਏ ਛੁੱਟੀ ਐ ਸਤ ਗੁਰ ਚਰਨ ਸੰਵਾਲ ਮਨ ਕਰ ਹਲਾ ਮੇਰੇ ਪਿਆਰਿਆ ਵਿੱਚ ਦੇਹੀ ਜੋਤ ਸੰਵਾਲ ਗੁਰ ਨਉ ਨਿਦ ਨਾਮ ਵਖਾਲਿਆ ਹਰ ਦਾਤ ਕਰੀ ਦਿਆਲ ਮਨ ਕਰਹਲਾ ਤੂੰ ਚੰਚਲਾ ਚਤਰਾਈ ਛਡ ਵਿਕਰਾਲ ਹਰ ਹਰ ਨਾਮ ਸੰਭਾਲ ਤੂੰ ਹਰ ਮੁਕਤ ਕਰੇ ਅੰਤ ਕਾਲ ਮਨ ਕਰਹਲਾ ਵਡ ਭਾਗਿਆ ਤੂੰ ਗਿਆਨ ਰਤਨ ਸੰਭਾਲ ਗੁਰ ਗਿਆਨ ਖੜਗ ਹੱਥ ਧਾਰਿਆ ਜਮ ਮਾਰ ਅੜਾ ਜਮ ਕਾਲ ਅੰਤਰ ਨਿਧਾਨ ਮਨ ਕਰਹਲੇ ਪ੍ਰਮੋ ਭਵੇ ਹੈ ਬਾਹਰ ਪਾਲ ਗੁਰਪੁਰਖ ਪੂਰਾ ਭੇਟਿਆ ਹਰ ਸੱਜਣ ਲੱਦੜਾ ਨਾਲ ਰੰਗ ਰਤੜੇ ਮਨ ਕਰਹਲੀ ਹਰ ਰੰਗ ਸਦਾ ਸੰਭਾਲ ਹਰ ਰੰਗ ਕਦੇ ਨਾ ਉਤਰੈ ਗੁਰ ਸੇਵਾ ਸ਼ਬਦ ਸੰਭਾਲ ਹਮ ਪੰਖੀ ਮਨ ਕਰਹਲੀ ਹਰ ਤਰਵਰ ਪੁਰਖ ਅਕਾਲ ਵਡਭਾਗੀ ਗੁਰਮੁਖ ਪਾਇਆ ਜਨ ਨਾਨਕ ਨਾਮ ਸੰਭਾਲ ਰਾਗ ਗੌੜੀ ਗੁਵਾਰੀ ਮਹੱਲਾ ਪੰਜਵਾਂ ਅਸ਼ਟ ਪਦੀਆਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਜਬ ਇਹੋ ਮਨ ਮਹਿ ਕਰਤ ਗਮਾਨਾ ਤਬ ਇਹੋ ਬਾਵਰ ਫਿਰਤ ਬੇਗਾਨਾ ਜਬ ਇਹ ਹੂਆ ਸਗਲ ਕੀੜੀ ਨਾ ਤਾ ਤੇਰ ਮਈਆ ਘਟ ਘਟ ਚੀਨਾ ਸਹਿਜ ਸੁਹਿਲਾ ਫਲ ਮਸ਼ਕੀਨੀ ਸਤਗੁਰ ਆਪਨੇ ਮੋਹੇ ਦਾਨ ਦੀਨੀ ਰਹਾਉ ਜਦ ਕਿਸ ਕੋ ਇਹ ਜਾਨਸ ਮੰਦਾ ਤਬ ਸਗਲੇ ਇਸ ਮੇਲਹ ਪੰਦਾ ਮੇਰ ਤੇਰ ਜਬ ਇਨਹ ਚੁਕਾਈ ਤਾਤੇ ਇਸ ਸੰਗ ਨਹੀਂ ਬੈਰਾਈ ਜਾਵੇਂ ਆਪਣੀ ਆਪਣੀ ਧਾਰੀ ਤਬ ਇਸ ਕੋ ਹੈ ਮੁਸ਼ਕਲ ਭਾਰੀ ਜਬ ਇਨ ਕਰ ਲੈ ਹਾਰ ਪਛਾਤਾ ਤਬ ਇਸ ਨੂੰ ਨਾਹੀ ਕਿਸ ਤਾਤਾ ਜਬ ਇਨ ਅਪਨੋ ਬਾਂਧਿਓ 모ਹਾ ਆਵੇ ਜਾਏ ਸਦਾ ਜਮ ਜੋਹਾ ਜਬ ਇਸਤੇ ਸਭ ਬਿਨ ਸੇ ਪਰਮਾ ਭੇਦ ਨਹੀਂ ਹੈ ਪਾਰ ਬ੍ਰਹਮਾ ਜਬ ਇਨ ਕਿਛ ਕਰਮਾਨੇ ਭੇਦਾ ਤਬ ਤੇ ਦੁਖ ਦੰਡ ਅਰ ਖੇਦਾ ਜਬ ਇਨ ਏਕੋ ਏਕੀ ਬੂਝਿਆ ਤਬ ਤੇ ਇਸ ਨੂੰ ਸਭ ਕਿਛ ਸੂਝਿਆ ਜਬ ਇਹ ਧਾਵੈ ਮਾਇਆ ਅਰਥੀ ਨਹਿ ਤ੍ਰਿਪਤਾਵੈ ਨਹਿ ਤੇ ਸਲਾਤੀ ਜਦ ਇਸਤੇ ਇਹ ਹੋਇਓ ਜੋਲਾ ਪੀਚੇ ਲਾਗ ਚੱਲੀ ਉਠ ਕੋਲਾ ਕਰ ਕਿਰਪਾ ਜੋ ਸਤਗੁਰ ਮਿਲਿਓ ਮਨ ਮੰਦਰ ਮਹਿ ਦੀਪਕ ਜਲਿਓ ਜੀਤ ਹਾਰ ਕੀ ਸੋਜੀ ਕਰੀ ਤਉ ਇਸ ਘਰ ਕੀ ਕੀਮਤ ਪਰੀ ਕਰਨ ਕਰਾਮਨ ਸਭ ਕਿਸ ਏਕੈ ਆਪੇ ਬੁੱਧ ਵਿਚਾਰ ਬਿਵੇਕੈ ਦੂਰ ਨ ਨੇਰੈ ਸਭ ਕਹਿ ਸੰਗਾ ਸੱਚ ਸਲਾਹਣ ਨਾਨਕ ਹਰ ਰੰਗਾ ਗੌੜੀ ਮਹੱਲਾ ਪੰਜਵਾ ਗੁਰਸੇਵਾ ਤੇ ਨਾਮੇ ਲਾਗਾ ਤਿਸਕੋ ਮਿਲਿਆ ਜਿਸ ਮਸਤਕ ਭਾਗਾ ਤਿਸ ਕਾ ਹਿਰਦੈ ਰਵਿਆਸ ਹੋਏ ਮਨ ਤਨ ਸੀਤਲ ਨਿਚਲ ਹੋਏ ਐਸਾ ਕੀਰਤਨ ਕਰ ਮਨ ਮੇਰੇ ਇਹੀ ਉਹਾ ਜੋ ਕਾਮ ਤੇਰੇ ਰਹਾਉ ਜਾਸ ਜਪਤ ਭਉ ਅਪਦਾ ਜਾਏ ਹਾਵਤ ਮਨੁਆ ਆਵੇ ਠਾਂਏ ਜਾਸ ਜਪਤ ਫਿਰ ਦੁਖ ਨਾ ਲਾਗੈ ਜਾਸ ਜਪਤ ਇਹ ਹੋ ਮੈਂ ਭਾਗੈ ਜਾਸ ਜਪਤ ਵਸ ਆਵੇਂ ਪੰਚਾ ਜਾਸ ਜਪਤ ਹਿਰਦੈ ਅੰਮ੍ਰਿਤ ਸੰਚਾ ਜਾਸ ਜਪਤ ਇਹ ਤ੍ਰਿਸ਼ਨਾ 부ਜੈ ਜਾਸ ਜਪਤ ਹਰ ਦਰਗਹ ਸਿਜੈ ਜਾਸ ਜਪਤ ਕੋਟ ਮਿਟਹਿ ਅਪਰਾਧ ਜਾਸ ਜਪਤ ਹਰ ਹੋਵੈ ਸਾਧ ਜਾਸ ਜਪਤ ਮਨ ਸੀਤਲ ਹੋਐ ਜਾਸ ਜਪਤ ਮਲ ਸਗਲੀ ਖੋਐ ਜਾਸ ਜਪਤ ਰਤਨ ਹਰ ਮਿਲੈ ਬਹੁਰ ਨ ਛੋਡੈ ਹਰ ਸੰਗਹਿਲੈ ਜਾਸ ਜਪਤ ਕਈ ਬੇਕੁੰਠ ਵਾਸ ਜਾਸ ਜਪਤ ਸੁਖ ਸਹਿਜ ਨਿਵਾਸ ਜਾਸ ਜਪਤ ਇਹ ਅਗਨ ਨ ਪੋਹਤ ਜਾਸ ਜਪਤ ਇਹੋ ਕਾਲ ਨ ਜੋ ਹਤ ਜਾਸ ਜਪਤ ਤੇਰਾ ਨਿਰਮਲ ਮਾਥਾ ਜਾਸ ਜਪਤ ਸਗਲਾ ਦੁੱਖ ਲਾਥਾ ਜਾਸ ਜਪਤ ਮੁਸ਼ਕਲ ਕਸ਼ੂ ਨਾ ਬਣੈ ਜਾਸ ਜਪਤ ਸੁਣ ਅਨਹਤ ਧੁਨੈ ਜਾਸ ਜਪਤ ਇਹ ਨਿਰਮਲ ਸੋਏ ਜਾਸ ਜਪਤ ਕਮਲ ਸੀਦਾ ਹੋਏ ਗੁਰ ਸੋਭ ਦ੍ਰਿਸ਼ਟ ਸਭ ਉਪਰ ਕਰੀ ਜਿਸ ਕਾ ਹਿਰਦੈ ਮੰਤਰ ਦੇ ਹਰੀ ਅਖੰਡ ਕੀਰਤਨ ਤਿਨ ਭੋਜਨ ਚੂਰਾ ਕਹੋ ਨਾਨਕ ਜਿਸ ਸਤਗੁਰੂ ਪੂਰਾ ਗਉੜੀ ਮਹਲ